ਸਾਰੇ ਦੋਸਤਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ Aadhaar ਸੁਪਰ ਮਾਰਕੀਟ ਦੇ YouTube ਦੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਆ। ਜਿਨ੍ਹਾਂ ਜਿਨ੍ਹਾਂ ਭੈਣ ਭਰਾਵਾਂ ਨੇ ਸਾਡਾ ਚੈਨਲ ਅਜੇ ਸਬਸਕ੍ਰਾਈਬ ਨਹੀਂ ਕੀਤਾ, ਉਹ ਪਹਿਲੋਂ ਤਾਂ ਸਬਸਕ੍ਰਾਈਬ ਜ਼ਰੂਰ ਕਰਨ, ਤਾਂ ਜੋ ਤੁਹਾਨੂੰ Aadhaar ਸੁਪਰ ਮਾਰਕੀਟ ਤੇ ਚੱਲਣ ਵਾਲੀਆਂ ਵੱਧ ਤੋਂ ਵੱਧ ਆਫਰਾਂ ਦਾ ਪਤਾ ਲੱਗ ਸਕੇ। ਜਿੱਦਾਂ ਕਿ ਕਾਫੀ ਦੋਸਤਾਂ ਦਾ ਸਵਾਲ ਸੀਗਾ ਕਿ ਤੁਸੀਂ ਜਿੰਨੀਆਂ ਵੀ ਆਫਰਾਂ ਦੱਸਦੇ ਜੇ, ਉਹਨਾਂ ਦੇ ਪ੍ਰੋਪਰ ਰੇਟ ਨਹੀਂ ਦੱਸ ਰਹੇ ਜਾਂ ਐਮ ਆਰ ਪੀ ਨਹੀਂ ਦੱਸ ਰਹੇ। ਸੋ ਦੱਸਣਾ ਚਾਹਾਂਗਾ ਵੀ ਉਹਦਾ ਵੀ ਅਸੀਂ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਆ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ ਲਿਟਲ ਕੰਪਨੀ ਦੇ ਜਿੰਨੇ ਵੀ ਡਾਈਪਰ ਸਾਡੇ ਕੋਲ ਵੱਡੀ ਪੈਕਿੰਗ ਆਉਂਦੇ ਸੀਗੇ, ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਹੁੰਦੇ ਸੀ। ਇਹਨਾਂ ਦੀ ਐਮ ਆਰ ਪੀ ਉੱਪਰ ਸਥਿਤ ਹੁੰਦੀ ਆ ਸਾਰਿਆਂ ਦੀ। ਜਦੋਂ ਵੀ ਤੁਸੀਂ ਸਟੋਰ ਤੇ ਵੀ ਆਓਗੇ ਤਾਂ ਸਾਰਿਆਂ ਦੀ ਐਮ ਆਰ ਪੀ ਵੀ ਨਾਲ ਲਿਖੀ ਹੋਏਗੀ ਤੇ ਨਾਲ ਦੀ ਨਾਲ ਹੀ ਆਫਰ ਵੀ ਲਿਖੀ ਹੋਏਗੀ ਵੀ ਇੱਕ ਦੇ ਨਾਲ ਇੱਕ ਫ੍ਰੀ ਆ ਜਾਂ ਦੋ ਦੇ ਨਾਲ ਇੱਕ ਫ੍ਰੀ ਆ। ਜਿੱਦਾਂ ਜੌਨਸਨ ਬ੍ਰਾਂਡ ਦਾ ਪਾਊਡਰ ਆ ਸਾਡੇ ਕੋਲ ਆਉਂਦਾ ਆ, ਇਹ ਬਾਜ਼ਾਰ 'ਤੇ ਤੁਹਾਨੂੰ ਫੁੱਲ ਐਮ ਆਰ ਪੀ ਤੇ ਮਿਲਦਾ ਆ, ਪਰ ਆਧਾਰ ਸਟੋਰ ਤੇ ਮਿਲੇਗਾ ਤੁਹਾਨੂੰ ਦੋ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਜਿੰਨੇ ਵੀ ਜੌਨਸਨ ਦੇ ਬੱਚਿਆਂ ਵਾਲੇ ਪ੍ਰੋਡਕਟ ਆ, ਸਾਰੇ ਐਮ ਆਰ ਪੀ ਤੋਂ ਕੋਈ ਪੰਦਰਾਂ ਪਰਸੈਂਟ ਲੈਸ, ਕੋਈ ਤਿੰਨ ਪਰਸੈਂਟ, ਕੋਈ ਦਸ ਪਰਸੈਂਟ, ਯਾਨੀ ਕਿ ਐਮ ਆਰ ਪੀ ਤੋਂ ਸਾਰੇ ਤੁਹਾਨੂੰ ਲੈਸ ਹੀ ਮਿਲਣਗੇ। ਉਸ ਤੋਂ ਇਲਾਵਾ ਸ਼ੈਂਪੂਆਂ ਦੇ ਵਿੱਚ ਜੇ ਗੱਲ ਕਰੀਏ, ਵੱਡੀ ਛੋਟੀ ਪੈਕਿੰਗ ਸਾਰੀ ਅਵੇਲੇਬਲ ਆ, ਜਿਹੜੀ ਕਿ ਤੁਹਾਨੂੰ ਬਾਜ਼ਾਰ 'ਚ ਫੁੱਲ ਐਮ ਆਰ ਪੀ ਤੇ ਮਿਲਦੀ ਹੈ ਤੇ ਸਾਡੇ ਕੋਲ ਸਾਰੀ ਜਿਹੜੀ ਆ ਐਮ ਆਰ ਪੀ ਤੋਂ ਘੱਟ ਮਿਲੇਗੀ। ਜਦੋਂ ਤੁਸੀਂ ਸਟੋਰ ਤੇ ਵਿਜ਼ਿਟ ਕਰੋਗੇ ਤੇ ਤੁਹਾਨੂੰ ਆਹ ਸਾਰੇ ਟੈਗ ਜਿਹੜੇ ਲੱਗੇ ਮਿਲਣਗੇ, ਜਿਹਦੇ ਉੱਤੇ ਤੁਹਾਨੂੰ ਐਮ ਆਰ ਪੀ ਵੀ ਮੈਂਸ਼ਨ ਕੀਤੀ ਮਿਲੂਗੀ ਤੇ ਨਾਲ ਦੀ ਨਾਲ ਜਿਹੜਾ ਰੇਟ ਆਪਾਂ ਨੂੰ ਲੱਗਣਾ ਉਹ ਵੀ ਮੈਂਸ਼ਨ ਕੀਤਾ ਹੋਊਗਾ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੈਮੀ ਪੋਕੋ ਦਾ ਬ੍ਰਾਂਡ ਜਿਹੜਾ ਬਾਜ਼ਾਰ ਦੇ ਵਿੱਚ ਫੁੱਲ ਐਮ ਆਰ ਪੀ ਜਿਹੜੀ ਉੱਪਰ ਲਿਖੀ ਹੁੰਦੀ ਉਹਦੇ ਤੇ ਹੀ ਮਿਲਦਾ ਆ, ਪਰ Aadhaar ਸੁਪਰ ਮਾਰਕੀਟ ਤੇ ਤੁਸੀਂ ਚੈੱਕ ਕਰ ਸਕਦੇ ਜੇ, ਜਿੱਦਾਂ ਮੈਮੀ ਪੋਕੋ ਦਾ ਹੈਗਾ ਆ ਬ੍ਰਾਂਡ ਐਮ ਸਾਈਜ਼ ਦੇ ਵਿੱਚ ਅਠਤਾਲੀ ਪੀਸ ਵਾਲਾ, ਇਹਦੀ ਐਮ ਆਰ ਪੀ ਪੰਜ ਸੌ ਨੜਿਨਵੇਂ, ਬਾਜ਼ਾਰ ਦੇ ਵਿੱਚ ਫੁੱਲ ਤੁਹਾਨੂੰ ਪੰਜ ਸੌ ਨੜਿਨਵੇਂ ਦਾ ਹੀ ਮਿਲਣਾ, ਪਰ Aadhaar ਸੁਪਰ ਮਾਰਕੀਟ ਤੇ ਤੁਹਾਨੂੰ ਸਤਾਈ ਪਰਸੈਂਟ ਦੀ, ਸਾਢੇ ਸਤਾਈ ਪਰਸੈਂਟ ਦੀ ਲੈਸ ਕਰਕੇ ਚਾਰ ਸੌ ਚੌਂਤੀ ਰੁਪਏ ਦਾ ਮਿਲਣਾ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਆਫਰਾਂ ਸਾਡੇ ਕੋਲ ਚੱਲਦੀਆਂ ਨੇ, ਜਿਹਦੇ ਨੂੰ ਜਾਣਨ ਵਾਸਤੇ ਤੁਸੀਂ ਵੀਡੀਓ ਦੇ ਨਾਲ ਲਗਾਤਾਰ ਬਣੇ ਰਹੋ, ਕਿਉਂਕਿ ਐਂਡ ਦੇ ਵਿੱਚ ਤੁਹਾਨੂੰ ਇਹਨਾਂ ਸਾਰਿਆਂ ਦਾ ਜਿਸ ਤਰ੍ਹਾਂ ਜਿੰਨੀਆਂ ਵੀ ਆਫਰ ਆ ਉਹਦਾ ਰੇਟ ਵਾਈਜ਼ ਸਾਰਾ ਕਨਸੈਪਟ ਜਿਹੜਾ ਹੈਗਾ, ਇੱਕ ਦੇ ਨਾਲ ਇੱਕ ਜਿਹੜੀ ਚੀਜ਼ ਫ੍ਰੀ ਪੈਣੀ ਆ ਉਹਦਾ ਤੁਹਾਨੂੰ ਕੀ ਰੇਟ ਪੈਣਾ ਤੇ ਕਿੰਨੇ ਦੇ ਵਿੱਚ ਤੁਹਾਨੂੰ ਦੋ ਚੀਜ਼ਾਂ ਮਿਲਣੀਆਂ ਤੇ ਕਿੰਨੇ ਦੇ ਵਿੱਚ ਇੱਕ ਮਿਲਣੀ ਆ, ਉਹਦਾ ਵੀ ਅਸੀਂ ਸੋਲਿਊਸ਼ਨ ਕੱਢਿਆ, ਉਹ ਤੁਹਾਨੂੰ ਵੀਡੀਓ ਦੇ ਐਂਡ ਵਿੱਚ ਸਾਰਾ ਦੱਸਿਆ ਜਾਊਗਾ। ਸੋ ਆਫਰਾਂ ਬਾਰੇ ਜਾਣਨ ਵਾਸਤੇ ਜਿਸ ਤਰ੍ਹਾਂ ਤੁਹਾਨੂੰ ਹੋਰ ਵੀ ਦੱਸਦਾ ਸਾਰੀਆਂ ਵੀ, ਜਿਸ ਤਰ੍ਹਾਂ ਸਾਡੇ ਕੋਲ ਤੇਲ ਸਾਰੇ ਅਵੇਲੇਬਲ ਹੁੰਦੇ ਨੇ, ਸਾਬਣ ਸਾਰੇ ਅਵੇਲੇਬਲ ਹੁੰਦੇ ਨੇ, ਇਹ ਸਾਰੇ ਬਾਜ਼ਾਰ 'ਚ ਫੁੱਲ ਐਮ ਆਰ ਪੀ ਤੇ ਵਿਕਣ ਵਾਲੀਆਂ ਚੀਜ਼ਾਂ ਜਿਹੜੀਆਂ ਕਿ Aadhaar ਸੁਪਰ ਮਾਰਕੀਟ ਤੇ ਤੁਹਾਨੂੰ ਸਾਰੀਆਂ ਐਮ ਆਰ ਪੀ ਤੋਂ ਲੈਸ, ਕੋਈ ਦਸ ਪਰਸੈਂਟ, ਕੋਈ ਪੰਦਰਾਂ ਪਰਸੈਂਟ, ਕੋਈ ਵੀਹ ਪਰਸੈਂਟ ਲੈਸ ਤੇ ਹੀ ਮਿਲਣਗੀਆਂ। ਜਿਸ ਤਰ੍ਹਾਂ ਪੈਰਾਸ਼ੂਟ ਕੰਪਨੀ ਦਾ ਆ ਗਿਆ ਜੇ ਨਾਰੀਅਲ ਦਾ ਤੇਲ, ਇਹ ਵੀ ਤੁਹਾਨੂੰ ਮਿਲੇਗਾ ਆਧਾਰ ਸਟੋਰ ਤੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਐਮ ਆਰ ਪੀ ਜਿਹੜੀ ਇਹ ਵੀ ਤੁਹਾਨੂੰ ਵੀਡੀਓ ਦੇ ਐਂਡ ਦੇ ਵਿੱਚ ਸਾਰੀਆਂ ਚੀਜ਼ਾਂ ਦੀ ਮੈਂਸ਼ਨ ਕੀਤੀ ਜਾਊਗੀ। ਹੋਰ ਸਾਡੀਆਂ ਬੀਬੀਆਂ ਭੈਣਾਂ ਵਾਸਤੇ ਜਿੰਨੀਆਂ ਵੀ ਕਿੱਟਾਂ ਵਗੈਰਾ ਹੁੰਦੀਆਂ, ਮੈਨੂੰ ਇਹਨਾਂ ਦੀ ਬਹੁਤੀ ਨੌਲੇਜ ਨਹੀਂ ਹੁੰਦੀ, ਫੇਸ਼ੀਅਲ ਕਿੱਟ ਮੇਰੇ ਖਿਆਲ ਨਾਲ ਇਹਨਾਂ ਨੂੰ ਕਹਿ ਦਿੰਦੇ ਨੇ। ਹੋਰ ਜੋ ਵੀ ਲੋਸ਼ਨ ਪੋਸ਼ਨ, ਲਟਰਮ ਪਟਰਮ, ਵਾਹਵਾ ਸਮਾਨ ਜਿਹੜਾ ਹੁੰਦਾ ਆ ਸਾਡੀਆਂ ਭੈਣਾਂ ਵਾਸਤੇ, ਇਹ ਸਾਰਾ ਸਾਡੇ ਕੋਲ ਜਿਹੜਾ ਵਾ ਅਵੇਲੇਬਲ ਹੁੰਦਾ ਵਾ। ਫੇਸ ਵਾਸ਼ ਵਗੈਰਾ ਜਿਹੜਾ ਕਿ ਬਾਜ਼ਾਰ 'ਚ ਤੁਹਾਨੂੰ ਫੁੱਲ ਐਮ ਆਰ ਪੀ ਤੇ ਮਿਲਦਾ ਆ, ਤੇ ਆਧਾਰ ਸਟੋਰ ਤੇ ਤੁਹਾਨੂੰ ਸਾਰਾ ਹੀ ਐਮ ਆਰ ਪੀ ਤੋਂ ਲੈਸ ਮਿਲੇਗਾ, ਆਫਰ ਦੇ ਵਿੱਚ ਮਿਲੇਗਾ। ਹੋਰ ਇਸ ਤੋਂ ਇਲਾਵਾ ਫੌਗ ਦੇ ਆ ਗਿਆ ਜੇ ਸਾਡੇ ਕੋਲ ਪਰਫਿਊਮ, ਜਿਹੜਾ ਕਿ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਆ। ਤੇ ਰੇਟ ਦੀ ਗੱਲ ਕਰੀਏ, ਉਹ ਤੁਹਾਨੂੰ ਦੱਸਦਾ ਵੀ ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਹਰ ਇੱਕ ਚੀਜ਼ ਦਾ ਜਿਹੜਾ ਰੇਟ ਦਾ ਹੱਲ ਅਸੀਂ ਕੀਤਾ ਵਾ ਉਹ ਵੀ ਦੱਸਿਆ ਜਾਏਗਾ। ਸਾਡੇ ਕੋਲ ਕਾਫੀ ਵੈਰਾਈਟੀ ਜਿਹੜੀ ਆ, ਤੁਹਾਨੂੰ ਸਿਰਫ ਮੋਟੀ-ਮੋਟੀ ਇਹੀ ਚਾਨਣਾ ਪਾਉਣ ਡਿਆ ਵਾ ਵੀ ਸਾਡੇ ਕੋਲ ਕੀ ਕੀ ਅਵੇਲੇਬਲ ਆ ਤੇ ਕੀ ਕੀ ਤੁਹਾਨੂੰ ਜਿਹੜਾ ਇੱਥੋਂ ਮਿਲ ਸਕਦਾ। ਜਿਸ ਤਰ੍ਹਾਂ ਸ਼ੁਰੂ ਤੋਂ ਤੁਸੀਂ ਦੇਖਿਆ ਸਾਰੇ ਸ਼ੈਂਪੂ ਵਗੈਰਾ, ਡਾਈਪਰ ਵਗੈਰਾ, ਪਰਫਿਊਮ ਵਗੈਰਾ, ਉਸ ਦੇ ਨਾਲ ਹੀ ਸਾਡੇ ਕੋਲ ਸਰਫਾਂ ਦੀ ਸਾਰੀ ਵੈਰਾਈਟੀ ਅਵੇਲੇਬਲ ਆ, ਲਿਕਵਿਡ ਦੇ ਵਿੱਚ ਵੀ ਤੇ ਪਾਊਡਰ ਦੇ ਵਿੱਚ ਵੀ। ਤਗੜੇ ਤੋਂ ਤਗੜਾ ਬ੍ਰਾਂਡ ਜਿਹੜਾ ਵੀ ਨਾਂ ਲਓਗੇ ਸਾਡੇ ਕੋਲ ਅਵੇਲੇਬਲ ਹੋਊਗਾ। ਸਰਫ ਐਕਸਲ ਦੇ ਵਿੱਚ ਜਿਸ ਤਰ੍ਹਾਂ ਟੌਪ ਲੋਡ ਤੇ ਫਰੰਟ ਲੋਡ ਸਾਰੇ ਅਵੇਲੇਬਲ ਹੋਣਗੇ। ਫੈਬ ਕੰਪਨੀ ਦਾ, ਗੋਦਰੇਜ ਦਾ, ਏਰੀਅਲ ਕੰਪਨੀ ਦਾ ਲਿਕਵਿਡ ਤੇ ਏਰੀਅਲ ਕੰਪਨੀ ਦਾ ਦੂਜਾ ਪਾਊਡਰ, ਘੜੀ ਮੋਰ, ਜਿਹੜੀ ਵੀ ਤੁਸੀਂ ਬ੍ਰਾਂਡ ਦਾ ਨਾਂ ਲਓਗੇ, ਤਕਰੀਬਨ ਜਿਹੜੇ ਮੋਸਟ ਪਾਪੂਲਰ ਬ੍ਰਾਂਡ ਜਿਹੜੇ ਨੇ ਸਾਡੇ ਕੋਲ ਓਰੀਜਨਲ ਜਿਹੜੇ ਆਉਂਦੇ ਨੇ, ਸਾਰੇ ਹੀ ਅਵੇਲੇਬਲ ਆ। ਜਿਸ ਤਰ੍ਹਾਂ ਜੇ ਭਾਂਡੇ ਮਾਂਜਣ ਬਾਰੇ ਗੱਲ ਕਰੀਏ ਤੇ ਜਿਨ੍ਹਾਂ ਵਿੱਚ ਲਿਕਵਿਡ ਦੀ ਹਰ ਇੱਕ ਵੈਰਾਈਟੀ ਸਾਡੇ ਕੋਲ ਅਵੇਲੇਬਲ ਹੈਗੀ ਆ, ਜਿਸ ਤਰ੍ਹਾਂ ਵਿਮ ਦੀ ਹੈਗੀ, ਪ੍ਰਿਲ ਦੀ ਹੈਗੀ, ਹੋਰ ਵੀ ਬ੍ਰਾਂਡ ਇੱਕ ਦੋ ਹੋ ਗਏ ਨੇ, ਆਕਸੀਜਨ ਦਾ, ਗਿਫੀ ਦਾ ਲਿਕਵਿਡ ਦੇ ਵਿੱਚ ਇਹ ਅਵੇਲੇਬਲ ਆ। ਤੇ ਦੂਜਾ ਜਿਹੜਾ ਗਾਚੀ ਦੇ ਵਿੱਚ ਵਿਮ ਵਗੈਰਾ ਆਮ ਹੀ ਘਰਾਂ ਦੇ ਵਿੱਚ ਯੂਜ਼ ਹੋਣ ਵਾਲੀ ਗੱਲ ਚੀਜ਼ ਆ, ਜਿਹੜੀ ਕਿ ਬਾਜ਼ਾਰ ਦੇ ਵਿੱਚੋਂ ਫੁੱਲ ਐਮ ਆਰ ਪੀ ਤੇ ਹੀ ਮਿਲਦੀ ਆ, ਤੇ ਸਾਡੇ ਕੋਲ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਐਮ ਆਰ ਪੀ ਤੋਂ ਲੈਸ ਮਿਲਣਗੀਆਂ। ਕੁਝ ਛੋਟੀਆਂ ਆਈਟਮਾਂ ਜਿਸ ਤਰ੍ਹਾਂ ਵੀ ਦਸ ਵਾਲੀ ਆ ਗਈ, ਉਹ ਤੁਹਾਨੂੰ ਦਸ ਰੁਪਏ ਦੀ ਮਿਲੇਗੀ, ਪਰ ਜਿਹੜੀਆਂ ਜ਼ਿਆਦੀਆਂ ਵੱਡੀਆਂ ਜਿਸ ਤਰ੍ਹਾਂ ਸੈੱਟ ਪੈ ਜਾਂਦਾ, ਸੈੱਟਾਂ ਦੇ ਵਿੱਚ ਤੁਹਾਨੂੰ ਸਾਰਿਆਂ ਦੇ ਵਿੱਚ ਐਮ ਆਰ ਪੀ ਦੇ ਨਾਲੋਂ ਲੈਸ ਜਿਹੜੀ ਦਿੱਤੀ ਜਾਊਗੀ। ਉਸ ਤੋਂ ਇਲਾਵਾ ਬਾਅਦ 'ਚ ਸਾਡੇ ਕੋਲ ਆ ਗਈਆਂ ਜੇ ਫਰਨੈਲਾਂ। ਫਰਨੈਲਾਂ ਲਾਈਜੋਲ ਕੰਪਨੀ ਦਾ ਟਾਈਲਾਂ ਵਾਸਤੇ ਰੂਫ ਆ ਗਿਆ ਜੀ। ਸਾਰੇ ਜਿਹੜੀ ਫਰਨੈਲ ਗੈਂਡਾ ਕੰਪਨੀ ਦੀ ਜਿਹੜੀ ਆ, ਇਹ ਵੀ ਤੁਹਾਨੂੰ ਆਫਰ ਦੇ ਵਿੱਚ ਮਿਲੇਗੀ। ਸੋ ਆਫਰ ਦੇ ਵਿੱਚ ਜਿਸ ਤਰ੍ਹਾਂ ਦੋ ਦੇ ਨਾਲ ਇੱਕ ਫ੍ਰੀ ਲਿਖੀ ਆ, ਤੇ ਆ ਜਿਹੜੀ ਪਿੰਕ ਵਾਲੀ ਦੋ ਲੀਟਰ ਦੀ ਹੈਗੀ, ਇੱਕ ਦੇ ਨਾਲ ਇੱਕ ਫ੍ਰੀ ਲਿਖੀ ਆ। ਇਹਦਾ ਜਿਹੜਾ ਰੇਟ ਜਾਣਨ ਵਾਸਤੇ ਤੁਹਾਨੂੰ ਦੱਸਿਆ ਵੀ ਵੀਡੀਓ ਨਾਲ ਬਣੇ ਰਹੋ, ਐਂਡ ਦੇ ਵਿੱਚ ਇਹਦਾ ਸੋਲੂਸ਼ਨ ਅਸੀਂ ਕੀਤਾ, ਸਾਰੀਆਂ ਚੀਜ਼ਾਂ ਦਾ ਜਿਹੜਾ ਰੇਟ ਆ ਤੁਹਾਨੂੰ ਉਹਦੇ ਵਿੱਚ ਮਿਲ ਜਾਏਗਾ। ਗੈਂਡਾ ਕੰਪਨੀ ਦੇ ਵਿੱਚ ਜਿਸ ਤਰ੍ਹਾਂ ਸਾਡੇ ਕੋਲ ਗਲਾਸ ਕਲੀਨਰ ਵੀ ਇੱਕ ਦੇ ਨਾਲ ਇੱਕ ਫ੍ਰੀ ਹੁੰਦਾ, ਟਾਇਲਟ ਕਲੀਨਰ ਜਿਹੜਾ ਵੱਡੀ ਛੋਟੀ ਪੈਕਿੰਗ ਇੱਕ ਦੇ ਨਾਲ ਇੱਕ ਫ੍ਰੀ। ਸੈਨੀ ਫਰੈਸ਼ ਦਾ ਬ੍ਰਾਂਡ ਜਿਹੜਾ ਵਾ, ਇਹਦੇ ਵੀ ਵਿੱਚ ਆਫਰ ਹੈਗੀ, ਇਹ ਵੀ ਤੁਹਾਨੂੰ ਇੱਕ ਦੇ ਨਾਲ ਇੱਕ ਫ੍ਰੀ। ਗੋਦਰੇਜ ਕੰਪਨੀ ਦੀ ਫਰਨੈਲ ਆ ਗਈ, ਛੋਟੀ ਡੱਬੀ ਬਿਲਕੁਲ ਘੱਟ ਕੀਮਤ ਦੇ ਵਿੱਚ ਆ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ ਆ। ਤੇ ਸੋ ਰੇਟ ਦੀ ਜੇ ਗੱਲ ਕਰੀਏ, ਉਹ ਤੁਹਾਨੂੰ ਮੈਂ ਦੱਸਿਆ ਵੀ ਵੀਡੀਓ ਦੇ ਐਂਡ ਤੱਕ ਬਣੇ ਰਹੋਗੇ ਤੇ ਤੁਹਾਡਾ ਜਿਹੜਾ ਇਹਨਾਂ ਦਾ ਰੇਟ ਆ ਉਹਦਾ ਵੀ ਅਸੀਂ ਹੱਲ ਕੀਤਾ ਹੋਇਆ ਵਾ, ਉਹ ਵੀ ਤੁਸੀਂ ਕੱਲੀ ਕੱਲੀ ਚੀਜ਼ ਦਾ ਜਿਹੜਾ ਰੇਟ ਆ ਦੇਖ ਸਕਦੇ ਜੇ। ਵਿਮਪੈਕਸ ਕੰਪਨੀ ਦੇ ਆ ਗਏ ਜੇ ਟਾਇਲਟ ਰੋਲ, ਪਾਸੀਓ ਕੰਪਨੀ ਦੇ ਟਾਇਲਟ ਰੋਲ, ਇਹ ਵੀ ਸਾਡੇ ਕੋਲ ਜਿਹੜੇ ਆ ਆਫਰ ਦੇ ਵਿੱਚ ਹੁੰਦੇ, ਯਾਨੀ ਕਿ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ।
ਇੰਪੈਕਸ ਕੰਪਨੀ ਦੇ ਫੇਸ਼ੀਅਲ ਜਿਹੜੇ ਆਉਂਦੇ ਨੇ ਸਾਡੇ ਕੋਲ, ਟਿਸ਼ੂ ਵਗੈਰਾ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ ਆਉਂਦੇ ਨੇ। ਸਰਫਾਂ ਦੀ ਜੇ ਗੱਲ ਕਰੀਏ, ਵੱਡੀ ਪੈਕਿੰਗ, ਜਿਹਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਪਿਛਲੀ ਵੀਡੀਓ ਦੇ ਵਿੱਚ, ਇੱਕ ਸਿਰਫ ਅਸੀਂ ਸਰਫ ਦੀ ਹੀ ਆਫਰ ਪਾਈ ਸੀ ਕਿ ਜਿਹੜੀ ਕਿ ਪਤਾ ਨਹੀਂ ਕਿੱਥੋਂ ਕਿੱਥੋਂ ਕਸਟਮਰ ਆ ਵੀ ਭੈਣ ਭਰਾ ਆਣ ਕੇ ਸਰਫ ਦੀ ਆਫਰ ਦਾ ਜਿਹੜਾ ਵੱਧ ਤੋਂ ਵੱਧ ਲਾਭ ਪ੍ਰਾਪਤ ਕਰਕੇ ਗਏ ਆ। ਮੋਰ ਲਾਈਟ ਦੀ ਦਸ ਕਿਲੋ ਦੀ ਪੈਕਿੰਗ, ਮਿਸਟਰ ਸੌਰੀ ਮੋਰ ਲਾਈਟ ਦੀ ਚਾਰ ਕਿਲੋ ਦੀ ਪੈਕਿੰਗ ਜਿਹੜੀ ਆ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਹੁੰਦੀ ਜੇ। ਵੀਲ ਕੰਪਨੀ ਦੀ ਚਾਰ ਕਿਲੋ ਦੀ ਪੈਕਿੰਗ ਜਿਹੜੀ ਐਮ ਆਰ ਪੀ ਤੋਂ ਕਾਫੀ ਤੁਹਾਨੂੰ ਲੈਸ ਮਿਲੇਗੀ। ਰੇਟ ਇਹਦਾ ਵੀ ਤੁਹਾਨੂੰ ਐਂਡ ਦੇ ਵਿੱਚ ਦੱਸਿਆ ਜਾਏਗਾ ਸਾਰਾ ਹੀ। ਟਾਈਡ ਕੰਪਨੀ ਦਾ ਬ੍ਰਾਂਡ ਆ ਗਿਆ ਜੇ, ਇਹ ਵੀ ਸਰਫ ਐਕਸਲ ਦੀ ਸੱਤ ਕਿਲੋ ਦੀ ਪੈਕਿੰਗ ਹੈਗੀ ਵੱਡੀ ਸਾਰੀ, ਜਿਹੜੀ ਕਿ ਬਾਜ਼ਾਰ ਦੇ ਨਾਲੋਂ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਕਿੰਨਾ ਤੁਹਾਨੂੰ ਰੇਟ ਜਿਹੜਾ ਇਹਦਾ ਲੈਸ ਮਿਲ ਸਕਦਾ। ਸੋ ਅਗਰਬੱਤੀਆਂ ਦੇ ਵਿੱਚ ਜੇ ਗੱਲ ਕਰੀਏ, ਸੁੱਖਤੇ ਉੱਠਦਿਆਂ ਸਾਰੀ ਅਗਰਬੱਤੀ ਦੀ ਜ਼ਰੂਰਤ ਹੁੰਦੀ ਆ। ਇਹ ਸਾਰੀ ਅਗਰਬੱਤੀ ਜਿੰਨੀ ਤੁਸੀਂ ਦੇਖ ਰਹੇ ਨੜਿੰਨਵੇਂ ਪਰਸੈਂਟ ਜਿਹੜੀ ਆਫਰ ਦੇ ਵਿੱਚ ਹੀ ਹੈਗੀ ਆ, ਇੱਕ ਦੇ ਨਾਲ ਇੱਕ ਫ੍ਰੀ, ਕੁਝ ਇੱਕ ਦੇ ਦੋ ਦੇ ਨਾਲ ਇੱਕ ਫ੍ਰੀ ਹੈਗੀਆਂ ਨੇ, ਕੁਝ ਜਿਹੜੀਆਂ ਹੈਗੀਆਂ ਨੇ ਡਿਸਕਾਊਂਟ ਦੇ ਵਿੱਚ ਵੀ ਹੈਗੀਆਂ ਨੇ, ਜਿਸ ਤਰ੍ਹਾਂ ਵੀ ਐਮ ਆਰ ਪੀ ਤੋਂ ਉਹਨਾਂ ਦਾ ਕੋਈ ਵੀਹ ਪਰਸੈਂਟ, ਕੋਈ ਪੱਚੀ ਪਰਸੈਂਟ ਜਿਹੜਾ ਡਿਸਕਾਊਂਟ ਵੀ ਹੈਗਾ ਆ। ਬਾਕੀ ਸਾਡੇ ਕੋਲ ਜੇ ਗੱਲ ਕਰੀਏ ਬਿਸਕੁਟ ਵਗੈਰਾ, ਉਹ ਵੀ ਸਾਡੇ ਕੋਲ ਸਾਰੀ ਆਈਟਮ ਅਵੇਲੇਬਲ ਆ। ਜਿਹੜਾ ਵੀ ਬਿਸਕੁਟ ਦਾ ਤੁਸੀਂ ਕੰਪਨੀ ਦਾ ਨਾਂ ਲਓਗੇ, ਸਾਰੀ ਅਵੇਲੇਬਲ ਹੈ, ਜਿਹਦੇ ਵਿੱਚ ਵੱਡੀ ਪੈਕਿੰਗ ਜਿਹੜੀ ਹੈਗੀ ਆ ਉਹ ਸਾਰੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਹੈ। ਇਹਨਾਂ ਦੇ ਰੇਟ ਵੀ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਵੀਡੀਓ ਦੇ ਐਂਡ ਵਿੱਚ ਹੱਲ ਕੀਤਾ ਆ ਇਹਦਾ ਰੇਟਾਂ ਦਾ ਵੀ, ਕਿਉਂਕਿ ਰੇਟਾਂ ਦੀ ਬਹੁਤ ਪ੍ਰੋਬਲਮ ਸੀ। ਜਿਹੜੇ ਵੀ ਵੀਰ ਸਾਨੂੰ ਇੰਸਟਾਗ੍ਰਾਮ ਤੇ ਜਾਂ YouTube ਤੇ ਫੇਸਬੁੱਕ ਤੇ ਫੋਲੋ ਕਰਦੇ ਆ, ਦੇਖਦੇ ਆ, ਉਹਨਾਂ ਦਾ ਇੱਕੋ ਇੱਕ ਹੀ ਸਵਾਲ ਸੀਗਾ ਵੀ ਸਾਨੂੰ ਤੁਸੀਂ ਰੇਟ ਵੀ ਨਾਲ ਦੱਸੋ। ਸੋ ਉਹਦਾ ਅਸੀਂ ਹੱਲ ਕਰਤਾ ਹੈ, ਕਿਉਂਕਿ ਹੁਣ ਵੇਖੋ ਬਿਸਕੁਟ ਹੀ ਆ, ਕਿੰਨੀ ਆਈਟਮ ਆ ਬਿਸਕੁਟ ਦੇ ਵਿੱਚ ਆ, ਕਿੰਨਾ ਬ੍ਰਾਂਡ ਆ। ਜੇ ਇਹਨਾਂ ਕੱਲੀ ਕੱਲੀ ਚੀਜ਼ ਦਾ ਮੈਂ ਰੇਟ ਵੇਖ ਕੇ ਦੱਸਣ ਲੱਗੂੰਗਾ ਤੇ ਮੇਰੇ ਖਿਆਲ ਸਾਰੇ ਦਿਨ ਲਗਾਤਾਰ ਵੀ ਵੀਡੀਓ ਬਣਾਉਂਦਾ ਰਵਾਂਗੇ ਤੇ ਇਹ ਪੂਰੀ ਨਹੀਂ ਗੀ ਹੋਣੀ। ਸੋ ਉਹਦਾ ਇੱਕ ਸੌਖਾ ਜਿਹਾ ਹੀ ਹੱਲ ਕੀਤਾ ਆ, ਉਹ ਤੁਹਾਨੂੰ ਐਂਡ ਤੇ ਦੱਸ ਦਿੰਦੇ ਆ, ਤੇ ਉਹਦੇ ਵਿੱਚ ਸਾਰੀਆਂ ਚੀਜ਼ਾਂ ਦਾ ਜਿਹੜਾ ਰੇਟ ਮੈਂਸ਼ਨ ਕੀਤਾ, ਜਿਹਦੇ ਵਿੱਚ ਤੁਹਾਨੂੰ ਵਿਸਤਾਰ ਸਹਿਤ ਪਤਾ ਲੱਗ ਸਕੂਗਾ। ਇਹ ਵੀਡੀਓ ਦੇ ਵਿੱਚ ਤੇ ਮੈਂ ਬਸ ਮੇਨ ਮੇਨ ਇਹੀ ਚੀਜ਼ਾਂ ਦੱਸ ਰਿਹਾ ਵਾਂ ਵੀ ਸਾਡੇ ਕੋਲ ਕੀ ਕੀ ਅਵੇਲੇਬਲ ਹੈਗਾ ਤੇ ਕਿਹੜੀ ਕਿਹੜੀ ਚੀਜ਼ ਤੇ ਤੁਹਾਨੂੰ ਆਫਰ ਮਿਲੇਗੀ। ਲੇਸ ਕੁਰਕੁਰੇ ਜਿਹੜੇ ਆ, ਭੁਜੀਆ ਵਗੈਰਾ ਸਾਰਾ ਹੀ ਸਾਡੇ ਕੋਲ ਅਵੇਲੇਬਲ ਹੈ, ਸੌਸਾਂ ਸਾਰੀਆਂ ਚੀਜ਼ਾਂ ਅਵੇਲੇਬਲ ਆ। ਗਰੋਸਰੀ ਦੇ ਵਿੱਚ ਜੇ ਗੱਲ ਕਰੀਏ, ਗਰੋਸਰੀ ਦੇ ਵਿੱਚ ਵੀ ਸਾਡੇ ਕੋਲ ਸਾਰੇ ਇੱਕ ਆਈਟਮ ਜਿਹੜੀ ਅਵੇਲੇਬਲ ਆ। ਜਿਸ ਤਰ੍ਹਾਂ ਸਟਾਰਟਿੰਗ ਹੋ ਜਾਂਦੀ ਸਾਡੀ ਰਿਫਾਈਂਡ ਤੋਂ, ਤੇਲ ਤੋਂ ਤੇ ਘਿਓ ਤੋਂ, ਇਹ ਵੀ ਐਮ ਆਰ ਪੀ ਤੋਂ ਤੇ ਲੈਸ ਹੈਗਾ ਹੀ ਹੈਗਾ। ਬਾਜ਼ਾਰ ਦੇ ਨਾਲ ਜੇ ਤੁਸੀਂ ਕੰਪਰੋਮਾਈਜ਼ ਕਰਕੇ ਵੇਖੋਗੇ, ਬ੍ਰਾਂਡ ਵਾਈਜ਼ ਵੀ ਇੱਕ ਤੇ ਤੁਹਾਨੂੰ ਓਰੀਜਨਲ ਬ੍ਰਾਂਡ ਮਿਲੇਗਾ ਸਾਰਾ, ਤੇ ਇੱਕ ਜਿਹੜੀ ਚੀਜ਼ ਆ ਐਮ ਆਰ ਪੀ ਤੋਂ ਲੈਸ ਹੈਗੀ ਹੈਗੀ, ਬਾਜ਼ਾਰ ਦੇ ਨਾਲੋਂ ਵੀ ਜਿਹੜਾ ਤੁਹਾਨੂੰ ਕਾਫੀ ਲੈਸ ਮਿਲੇਗਾ। ਉਸ ਤੋਂ ਬਾਅਦ ਸਾਡੇ ਕੋਲ ਆ ਗਏ ਜੇ ਸਾਰੇ ਹੀ ਡਰਾਈ ਫਰੂਟ ਦਾ, ਜੋ ਵੀ ਗਿਰੀ ਬਦਾਮ ਦੀ ਹੋਈ, ਕਾਜੂ ਵਗੈਰਾ, ਅੰਜੀਰ ਵਗੈਰਾ, ਹਰ ਇੱਕ ਜਿਹੜੀ ਆ ਡਰਾਈ ਫਰੂਟ ਦੀ ਆਈਟਮ ਜਿਹੜੀ ਅਵੇਲੇਬਲ ਹੈਗੀ ਆ। ਮਸਾਲਿਆਂ ਦੇ ਵਿੱਚ ਜੇ ਗੱਲ ਕਰੀਏ, ਜੋ ਵੀ ਲੌਂਗ ਇਲਾਚੀ ਘਰ ਦੇ ਵਿੱਚ ਵਰਤਣ ਵਾਲੀ, ਕਾਲੀ ਮਿਰਚ, ਮਸਾਲਾ, ਧਨੀਆ, ਹਰ ਇੱਕ ਚੀਜ਼ ਜਿਹੜੀ ਅਵੇਲੇਬਲ ਆ, ਬ੍ਰਾਂਡ ਦੀ ਓਰੀਜਨਲ ਚੀਜ਼ ਮਿਲੇਗੀ, ਸਾਫ਼ ਸੁਥਰੀ, ਤੇ ਐਮ ਆਰ ਪੀ ਤੋਂ ਤੇ ਕਾਫੀ ਲੈਸ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਪ੍ਰਾਪਤ ਹੋਣਗੀਆਂ। ਪੈਕਿੰਗ ਦੇ ਵਿੱਚ ਜੇ ਗੱਲ ਕਰੀਏ, ਹਲਦੀ ਆ ਗਿਆ, ਡੱਬੀ ਵਾਲੇ ਮਸਾਲੇ ਜਿੰਨੇ ਵੀ ਸ਼ਾਮ ਕੰਪਨੀ ਦੇ, ਐਮ ਡੀ ਐਚ ਦੇ। ਐਮ ਡੀ ਐਚ ਦੇ ਤੁਸੀਂ ਕਿਸੇ ਵੀ ਬਾਹਰੋਂ ਦੁਕਾਨਦਾਰ ਤੋਂ ਪਤਾ ਕਰੋਗੇ ਤੇ ਤੁਹਾਨੂੰ ਫੁੱਲ ਐਮ ਆਰ ਪੀ ਤੇ ਜਿਹੜੇ ਮਿਲਣਗੇ। ਸਾਡੇ ਤੋਂ ਸਾਰੇ ਜਿਹੜੇ ਮਸਾਲੇ ਐਮ ਡੀ ਐਚ ਦੇ ਹੈਗੇ ਨੇ, ਐਮ ਆਰ ਪੀ ਤੋਂ ਦਸ ਪਰਸੈਂਟ ਦੀ ਲੈਸ ਤੇ ਜਿਹੜੇ ਅਵੇਲੇਬਲ ਹੈਗੇ ਨੇ। ਇਸ ਤੋਂ ਬਾਅਦ ਜਿਸ ਤਰ੍ਹਾਂ ਸਾਡੇ ਕੋਲ ਸੁੱਖ ਤੇ ਲੋੜ ਪੈਂਦੀ ਚਾਹ ਪੱਤੀ ਦੀ, ਹਰ ਇੱਕ ਰਕਮ ਦੀ ਜਿਹੜੀ ਪੈਕਿੰਗ ਵਾਲੀ, ਜਿਸ ਤਰ੍ਹਾਂ ਤਾਜ ਮਹਿਲ ਹੋ ਗਈ, ਬਾਗ ਬੱਕਰੀ, ਸੰਜੀਵਨੀ, ਸੁਗੰਧ, ਟਾਟਾ ਕੰਪਨੀ ਦੀਆਂ ਜਿਹੜੀਆਂ ਪੱਤੀਆਂ ਨੇ ਬਹੁਤ ਹੀ ਲੈਸ ਦੇ ਵਿੱਚ। ਜਿਸ ਤਰ੍ਹਾਂ ਸੰਜੀਵਨੀ ਕੰਪਨੀ ਦੀ ਆ ਗਈ ਹੈ ਦੋ ਸੌ ਉੱਨੀ ਰੁਪਏ ਦੇ ਵਿੱਚ ਜਿਹੜੀ ਅਵੇਲੇਬਲ ਹੈਗੀ ਆ, ਇਹ ਵੀ ਤੁਹਾਨੂੰ ਮਿਲੇਗੀ ਕਿਲੋ ਦੀ ਪੈਕਿੰਗ ਦੋ ਸੌ ਉੱਨੀ ਦੇ ਵਿੱਚ। ਤੇ ਹੋਰ ਵੀ ਬਹੁਤ ਸਾਰੀਆਂ ਪੱਤੀਆਂ ਜਿਹੜੀਆਂ ਆਫਰ ਦੇ ਵਿੱਚ ਸਾਡੇ ਕੋਲ ਮੌਜੂਦ ਹੈਗੀਆਂ ਨੇ। ਹੁਣ ਵਾਰੀ ਆ ਗਈ ਜਿਹੜੀ ਗੱਲ ਦੀ ਤੁਹਾਨੂੰ ਮੈਂ ਉਦੋਂ ਦੀ ਵੇਟ ਕਰਾ ਰਿਹਾ ਵਾਂ ਵੀ ਤੁਹਾਨੂੰ ਸਾਰਾ ਸਮਾਨ ਜਿਹੜਾ ਵਾ ਸਾਡੇ ਕੋਲ ਐਮ ਆਰ ਪੀ ਤੋਂ ਲੈਸ ਮਿਲੇਗਾ। ਉਹਦੇ ਵਿੱਚ ਜਿਹੜਾ ਰੇਟ ਦੀ ਆ ਗਈ ਸੀ ਵੀ ਕਾਫੀ ਵੀਰਾਂ ਭਰਾਵਾਂ ਦਾ ਸਵਾਲ ਸੀਗਾ ਵੀ ਤੁਸੀਂ ਸਾਨੂੰ ਰੇਟ ਵੀ ਮੈਂਸ਼ਨ ਕਰੋ। ਸੋ ਉਹਦੇ ਵਾਸਤੇ ਇੱਕ ਵੀਡੀਓ ਦੇ ਵਿੱਚ ਅਸੀਂ ਲਿੰਕ ਜਿਹੜਾ ਵਾ ਦੇ ਰਹੇ ਹਾਂ, ਜਿਹੜਾ ਕਿ ਸਾਡੇ WhatsApp channel ਦਾ ਹੈਗਾ ਵਾ। ਉਹ ਤੁਸੀਂ ਲਿੰਕ ਨੂੰ ਫੋਲੋ ਕਰੋ ਤੇ ਉਹਦੇ ਵਿੱਚ ਜਿਹੜੀ ਸਾਡੀ ਸਾਰੀ ਜਿੰਨੀ ਵੀ ਆਈਟਮ ਤੁਹਾਨੂੰ ਦੱਸ ਦਿੱਤੀ ਆ, ਉਹ ਤੋਂ ਜ਼ਿਆਦਾ ਆਈਟਮ ਦੀ ਜਿਹੜੀ ਐਮ ਆਰ ਪੀ ਵੀ ਨਾਲ ਆਏਗੀ ਤੇ ਨਾਲ ਉਹਦਾ ਆਫਰ ਵੀ ਆਏਗਾ ਵੀ ਇੰਨੇ ਰੇਟ ਦੇ ਵਿੱਚ, ਯਾਨੀ ਕਿ ਸੌ ਰੁਪਈਆ ਉਹਦੀ ਐਮ ਆਰ ਪੀ ਆ, ਇਹਦੇ ਵਿੱਚ ਤੁਹਾਨੂੰ ਇੱਕ ਦੇ ਨਾਲ ਇੱਕ ਫ੍ਰੀ ਮਿਲਣੀ ਆ ਕਿ ਇੱਕ ਦੇ ਨਾਲ ਦੋ ਫ੍ਰੀ ਮਿਲਣੀਆਂ ਨੇ ਤੇ ਦੋ ਦੇ ਨਾਲ ਇੱਕ ਫ੍ਰੀ ਮਿਲਣੀ ਆ। ਜੋ ਵੀ ਆਫਰ ਹੋਏਗੀ ਜਾਂ ਜਿੰਨਾ ਵੀ ਡਿਸਕਾਊਂਟ ਹੈਗਾ, ਪੂਰਾ ਪੂਰਾ ਉਹਦੇ ਵਿੱਚ ਮੈਂਸ਼ਨ ਕੀਤਾ ਹੋਏਗਾ। ਸੋ ਉਹ ਲਿੰਕ ਤੇ ਜਾ ਕੇ ਸਾਡੇ WhatsApp channel ਨੂੰ ਫੋਲੋ ਕਰੋ ਤਾਂ ਜੋ ਤੁਹਾਨੂੰ ਕੱਲੀ ਕੱਲੀ ਆਫਰ ਦਾ ਜਿਹੜਾ ਚੀਜ਼ ਦਾ ਰੇਟ ਵੀ ਆ ਜਿਹੜਾ ਉਹ ਪਤਾ ਲੱਗ ਸਕੇ। ਸੋ ਜਿਹੜਾ ਸਾਡਾ ਮੇਨ ਐਡਰੈਸ ਹੈਗਾ ਆ, ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਕਿਉਂਕਿ ਜਿਹੜੀ ਸਾਡੀ ਵੀਡੀਓ ਵੇਖਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਕਸਟਮਰ ਵੇਖਦੇ ਨੇ, ਭੈਣ ਭਰਾ ਬਹੁਤ ਦੂਰੋਂ ਦੂਰੋਂ ਫੋਨ ਕਰਦੇ ਨੇ ਵੀ ਸਾਨੂੰ ਆਪਣਾ ਮੇਨ ਐਡਰੈਸ ਵੀ ਦੱਸੋ। ਸਾਡਾ ਮੇਨ ਐਡਰੈਸ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸਿਰਫ ਦਸ ਕੁ ਕਿਲੋਮੀਟਰ ਤੇ ਸ਼ਹਿਰ ਛੋਟਾ ਜਿਹਾ ਪੈਂਦਾ ਜੇ ਛੇਹਰਟਾ। ਛੇਹਰਟਾ ਸਾਹਿਬ ਦੇ ਨਾਂ ਦੇ ਨਾਲ ਇੱਥੇ ਇੱਕ ਗੁਰਦੁਆਰਾ ਸਾਹਿਬ ਬਹੁਤ ਮਸ਼ਹੂਰ ਆ, ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ ਛੇਵੀਂ ਪਾਤਸ਼ਾਹੀ ਜੀ ਦਾ। ਉਹਦੇ ਬਿਲਕੁਲ ਹੀ ਨਾਲ ਛੋਟਾ ਗੇਟ ਉਹਦਾ ਇੱਕ ਮਸ਼ਹੂਰ ਹੈ ਇੱਥੇ ਗੁਰਦੁਆਰਾ ਸਾਹਿਬ ਦਾ। ਕਿਸੇ ਨੂੰ ਪੁੱਛ ਲਓ ਵੀ ਗੁਰਦੁਆਰਾ ਛੇਹਰਟਾ ਸਾਹਿਬ ਦੇ ਛੋਟੇ ਗੇਟ ਦੇ ਲਾਗੇ ਜਾਣਾ, ਥ੍ਰੀ ਵੀਲਰ, ਆਟੋ, ਹਰ ਇੱਕ ਚੀਜ਼ ਜਿਹੜੀ ਮੇਨ ਰੋਡ ਦੇ ਉੱਤੇ ਇੱਥੇ ਸਾਡੇ ਕੋਲ ਪਹੁੰਚਦੀ ਆ। ਸੋ ਗੁਰਦੁਆਰਾ ਸਾਹਿਬ ਦੇ ਛੋਟੇ ਗੇਟ ਦੇ ਬਿਲਕੁਲ ਨਾਲ ਹੀ ਜਿਹੜਾ ਸਥਿਤ ਹੈਗਾ Aadhaar supermarket Chheharta. ਸੋ ਹੁੰਮ ਹੰਭਾ ਕੇ ਪਹੁੰਚੋ ਤੇ ਇਹਨਾਂ ਸਾਰੀਆਂ ਆਫਰਾਂ ਦਾ ਜਿਹੜਾ ਲਾਭ ਪ੍ਰਾਪਤ ਕਰੋ ਜੀ। ਧੰਨਵਾਦ।